ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Grow with housewife channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੇ ਚਲੋ live ਨੂੰ ਜੁਆਇਨ ਕਰ ਲਓ ਜਲਦੀ ਤੋਂ ਜਲਦੀ, ਵੀਡੀਓ ਨੂੰ ਲਾਈਕ ਕਰ ਦਿਓ। ਸੌਰੀ, ਅੱਜ ਅਸੀਂ 10-15 ਮਿੰਟ ਲੇਟ ਹੋ ਗਏ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਆ ਰਿਹਾ ਆ ਤੇ ਆਪਾਂ ਰੋਜ਼ ਘੱਟ ਤੋਂ ਘੱਟ 10 ਮਿੰਟ ਜਾਪ ਕਰਨਾ ਆ ਤੇ ਵੱਧ ਤੋਂ ਵੱਧ ਸੰਗਤ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਗੱਲ ਮੈਂ ਤੁਹਾਨੂੰ ਕਰਨਾ ਚਾਹੁੰਦੀ ਸੀਗੀ ਕਿ ਤੁਸੀਂ, ਮੈਂ ਬਹੁਤ ਥੋੜ੍ਹੀਆਂ ਵੀਡੀਓਜ਼ ਬਣਾਈਆਂ ਆ ਆਪਣੇ ਚੈਨਲ ਤੇ, ਬਹੁਤ ਵਧੀਆ ਉਹਦੇ ਵਿੱਚ ਦੱਸੀਆਂ ਆ, ਕਥਾ ਵੀ ਦੱਸਿਓ ਤੇ ਆਪਣੇ ਕੁਝ ਐਕਸਪੀਰੀਅੰਸ ਵੀ ਦੱਸਿਓ ਆ। ਤੁਸੀਂ ਪਲੀਜ਼ ਚੈਨਲ ਤੇ ਜਾ ਕੇ ਨਾ ਵੀਡੀਓ ਨੂੰ ਥੋੜ੍ਹਾ ਟਾਈਮ, ਜੇ 10 ਮਿੰਟ ਦੀ ਵੀਡੀਓ ਆ, ਘੱਟੋ ਘੱਟ 5 ਮਿੰਟ ਜ਼ਰੂਰ ਦੇਖਿਓ, ਚਾਹੇ ਸਕਿੱਪ ਕਰ ਕਰਕੇ ਦੇਖਿਓ, ਚਾਹੇ ਸਪੀਡ ਤੇਜ਼ ਕਰਕੇ ਦੇਖ ਲਿਓ, ਤਾਂ ਕਿ ਸਾਡੇ ਚੈਨਲ ਦਾ 4000 ਘੰਟਾ ਵਾਚ ਟਾਈਮ ਪੂਰਾ ਹੋ ਸਕੇ। ਮੈਂ ਕੋਸ਼ਿਸ਼ ਕਰੂੰਗੀ ਅੱਜ 10 ਮਿੰਟ ਤੋਂ ਥੋੜ੍ਹੀ ਜ਼ਿਆਦਾ ਆਪਾਂ ਲਾਈਵ ਕਰੀਏ ਤੇ ਮਹਾਰਾਜ ਜੀ ਦਾ ਜਾਪ ਕਰੀਏ, ਵਾਹਿਗੁਰੂ ਦਾ ਨਾਮ ਲਈਏ, ਕਿਉਂਕਿ ਦੁੱਖਾਂ ਸੁੱਖਾਂ ਵਿੱਚ ਉਹਨੇ ਹੀ ਸਹਾਈ ਹੋਣਾ। ਜਿੱਦਾਂ ਜਿੱਦਾਂ ਸਾਡੀ ਉਮਰ ਵੱਧਦੀ ਜਾਂਦੀ ਆ, ਉੱਦਾਂ ਉੱਦਾਂ ਸਾਨੂੰ ਹੌਲੀ ਹੌਲੀ ਠੋਕਰਾਂ ਖਾ ਖਾ ਕੇ ਦੁਨੀਆਂਦਾਰੀ ਦੀ ਸਮਝ ਆਉਂਦੀ ਆ, ਆਪਣੇ ਬੇਗਾਨਿਆਂ ਦਾ ਪਤਾ ਲੱਗਦਾ ਆ। ਤੇ ਉੱਦਾਂ ਉੱਦਾਂ ਜਿਵੇਂ ਜਿਵੇਂ ਸਾਡੀ ਜ਼ਿੰਦਗੀ 'ਚ ਦੁੱਖ ਆਉਂਦੇ ਆ, ਉੱਦਾਂ ਉੱਦਾਂ ਅਸੀਂ ਪਰਮਾਤਮਾ ਦੇ ਨੇੜੇ ਹੁੰਦੇ ਆ। ਜਦੋਂ ਅਸੀਂ ਪਰਮਾਤਮਾ ਦੇ ਨੇੜੇ ਹੁੰਦੇ ਜਾਂਦੇ ਆ ਨਾ, ਤਾਂ ਹੌਲੀ ਹੌਲੀ ਸਾਰੇ ਦੁੱਖ ਦਰਦ ਆਪੇ ਹੀ ਸਾਡੀ ਜ਼ਿੰਦਗੀ 'ਚੋਂ ਜਾਣ ਲੱਗ ਪੈਂਦੇ ਆ। ਤੇ ਬਾਕੀ ਸਾਰਾ ਕੁਛ ਪਰਮਾਤਮਾ ਦੇ ਭਾਣੇ ਦੇ ਅੰਦਰ ਹੈ। ਇਸ ਲਈ ਕਦੇ ਵੀ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਚਾਹੇ ਜਿੱਡੀ ਮਰਜ਼ੀ ਵੱਡੀ ਵਿਪਤਾ ਹੋਵੇ, ਸਾਰਾ ਕੁਛ ਉਸ ਰੱਬ ਤੇ ਛੱਡ ਦਿਓ। ਕਿਉਂਕਿ ਕਹਿੰਦੇ ਆ ਨਾ, ਉਹਦੇ ਮਰਜ਼ੀ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਫਿਰ ਜਦੋਂ ਸਾਡੇ ਹੱਥ ਵਿੱਚ ਕੁਛ ਹੈ ਹੀ ਨਹੀਂ ਹੈਗਾ, ਤਾਂ ਫਿਰ ਅਸੀਂ ਕਿਉਂ ਹੈ ਨਾ ਆਪਣਾ ਦੂਆ ਕਰਨਾ। ਗੁਰਬਾਣੀ ਵਿੱਚ ਵੀ ਗੁਰੂ ਮਹਾਰਾਜ ਨੇ ਇਹੀ ਕਿਹਾ ਕਿ ਨਾਮ ਜਪ, ਬਸ ਸਿਮਰਨ ਕਰ। ਸਿਮਰਨ ਕਰਨ ਨਾਲ ਜਿਹੜਾ ਸਾਡੇ ਮਾੜੇ ਕਰਮ ਆ, ਜੋ ਵੀ ਸਾਡੇ ਅਗਲੇ ਪਿਛਲੇ ਜਨਮਾਂ ਦੇ ਪਾਪ ਆ, ਉਹ ਸਾਰੇ ਕੱਟੇ ਜਾਂਦੇ ਆ। ਇਸ ਕਰਕੇ ਆਪਾਂ ਹੁਣ ਸੀਰੀਜ਼ ਸ਼ੁਰੂ ਕੀਤੀ ਆ ਕਿ 10 ਮਿੰਟ ਜਾਪ। ਸੀਰੀਜ਼ ਦਾ ਨਾਮ ਹੈਗਾ, ਘੱਟੋ ਘੱਟ ਅਸੀਂ 10 ਮਿੰਟ ਤਾਂ ਜਾਪ ਕਰਨਾ ਹੀ ਆ, ਜਿਹਦੇ ਵਿੱਚ ਆਪਾਂ ਦਸੇ ਪਾਤਸ਼ਾਹੀਆਂ ਦੇ ਨਾਮ ਦਾ ਜਾਪ ਕਰ ਸਕਦੇ ਹਾਂ, ਫਿਰ ਆਪਾਂ ਸ਼ਹੀਦਾਂ ਦੇ ਨਾਮ ਦਾ ਜਾਪ ਕਰ ਸਕਦੇ ਹਾਂ, ਵਾਹਿਗੁਰੂ ਜਾਪ ਕਰ ਸਕਦੇ ਹਾਂ। ਤੇ ਜਿਹੜੇ ਵੀ ਤੁਸੀਂ ਆਪਣੇ ਗੁਰੂ ਨੂੰ ਮੰਨਦੇ ਆ, ਤੁਸੀਂ ਕਿਸੇ ਵੀ ਗੁਰੂ ਦਾ ਆਪਣੀ ਜ਼ਿੰਦਗੀ 'ਚ 10 ਮਿੰਟ ਜਾਪ ਸ਼ੁਰੂ ਕਰ ਲਓ। ਦੇਖਿਓ, ਜਦੋਂ ਤੁਸੀਂ ਲਗਾਤਾਰ ਜਾਪ ਕਰੋਗੇ ਨਾ, ਤੁਹਾਨੂੰ ਆਪਣੇ ਆਪ ਫੀਲ ਹੋਣ ਲੱਗ ਪੈਣਾ ਕਿ ਕੋਈ ਤਾਂ ਹੈ ਸ਼ਕਤੀ ਜਿਹੜੀ ਤੁਹਾਡੀ ਰਕਸ਼ਾ ਕਰਦੀ ਆ ਹਰ ਵੇਲੇ। ਇਸ ਲਈ ਜਾਪ ਕਰਨਾ ਬਹੁਤ ਜ਼ਰੂਰੀ ਆ। ਹਾਂਜੀ, ਜਿਨ੍ਹਾਂ ਨੇ ਲਾਈਵ ਨੂੰ ਜੁਆਇਨ ਕੀਤਾ, thank you, please like ਕਰ ਦਿਓ। ਤੇ ਆਪਾਂ ਗੱਲ ਕਰਦੇ ਸੀਗੇ ਕਿ ਜਾਪ ਕਰਨਾ ਬਹੁਤ ਜ਼ਰੂਰੀ ਆ ਆਪਣੀ ਜ਼ਿੰਦਗੀ ਵਿੱਚ। ਜਦੋਂ ਬੰਦਾ ਹਾਰ ਜਾਂਦਾ, ਥੱਕ ਜਾਂਦਾ ਜਾਂ ਜਦੋਂ ਬਿਪਤਾ ਪੈਂਦੀ ਆ, ਸਭ ਤੋਂ ਪਹਿਲਾਂ ਅਸੀਂ ਪਰਮਾਤਮਾ ਦਾ ਨਾਮ ਲੈਣਾ ਸਾਨੂੰ ਸ਼ੁਰੂ ਕਰਨਾ ਚਾਹੀਦਾ।
ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਨਾ, ਤੁਸੀਂ ਇੱਕ ਗੱਲ ਨੋਟ ਕਰਿਓ, ਜਦੋਂ ਦਿਨ ਵਿੱਚ ਤੁਸੀਂ ਮਤਲਬ ਕਈ ਵਾਰ ਇੱਦਾਂ ਕੋਈ ਮੁਸ਼ਕਿਲ ਆ ਜਾਵੇ ਕਿ ਤੁਸੀਂ ਬਹੁਤ ਦੁਖੀ ਆ, ਤੁਹਾਡੀ ਕੋਈ ਵੱਸ ਨਹੀਂ ਚੱਲਦਾ, ਸਾਰਾ ਕੁਛ ਛੱਡ ਕੇ ਹੱਥ ਮੂੰਹ ਧੋ ਕੇ ਸੁਖਮਨੀ ਸਾਹਿਬ ਜੀ ਦਾ ਗੁਟਕਾ ਖੋਲ੍ਹ ਲਓ। ਜੇ ਤੁਹਾਨੂੰ ਰੋਂਦਿਆਂ ਨੂੰ ਪਾਠ ਕਰਦਿਆਂ ਕਰਦਿਆਂ ਨੂੰ ਤੁਹਾਡੀ ਅੱਖ 'ਚ ਹੰਝੂ ਨਾ ਆਇਆ ਤਾਂ ਨਾਮ ਬਦਲਿਓ। ਆਪਣੇ ਆਪ ਤੁਹਾਡੇ ਹੰਝੂ ਡਿੱਗ ਕੇ ਉਹ ਜਿਹੜਾ ਤੁਹਾਡੇ ਦਿਲ ਦਾ ਦੁੱਖ ਹੁੰਦਾ ਉਹ ਆਪਣੇ ਆਪ ਸਾਰਾ ਬਾਹਰ ਨਿਕਲ ਜਾਣਾ। ਹੌਲੀ ਹੌਲੀ ਜਦੋਂ ਤੁਸੀਂ 10ਵੀਂ 11ਵੀਂ ਅਸ਼ਟਪਦੀ 'ਤੇ ਜਾਂਦੇ ਆ, ਤੁਹਾਡਾ ਮਨ ਹੌਲੀ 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 ਆਪੇ ਹੀ ਸ਼ਾਂਤ ਹੋਣ ਲੱਗ ਪੈਂਦਾ। ਫਿਰ ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦਾ ਪੂਰਾ ਪਾਠ ਕਰ ਲੈਂਦੇ ਹਾਂ, ਇੱਦਾਂ ਲੱਗਦਾ ਉਦੋਂ ਕਿ ਜਿੱਦਾਂ ਨਾ ਇੱਕ ਸਾਡੇ ਦਿਲ ਤੋਂ ਬੋਝ ਜਿਹਾ ਲਹਿ ਗਿਆ ਹੁੰਦਾ ਆ, ਮਤਲਬ ਕਿ ਬਹੁਤ ਇੱਕ ਸ਼ਕਤੀ ਜਿਹੀ ਆਪਣੇ ਆਪ ਨੂੰ ਮਹਿਸੂਸ ਹੁੰਦੀ ਆ। ਜਿਹੜੇ ਜਿਹੜੇ ਮੇਰੀ ਇਸ ਗੱਲ ਨਾਲ ਐਗਰੀ ਆ, ਉਹ ਸਾਰੇ ਜਣੇ ਲਾਈਕ ਕਰਿਓ, ਅਤੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਦੁੱਖ ਹੰਢਾਇਓ ਆ ਜਾਂ ਉਹਨਾਂ ਨੂੰ ਕਿਸੇ ਵੀ ਬਿਪਤਾ ਵਿੱਚ ਆ, ਉਹ ਇਸ ਗੱਲ ਨੂੰ ਸਮਝ ਸਕਦੇ ਆ। ਬਾਕੀ ਆਪਣੀ ਜ਼ਿੰਦਗੀ ਦਾ ਗੁਰੂ ਮਹਾਰਾਜ ਨੇ ਕਿਹਾ ਹੈ, ਕਲਗੀਧਰ ਸੱਚੇ ਪਾਤਸ਼ਾਹ ਨੇ, ਕਿ ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਗੁਰੂ ਨੇ ਸਭ ਤੋਂ ਮਾਇਆ ਦਾ ਦਸਵੰਧ ਜਾਂ ਹੋਰ ਪਦਾਰਥਾਂ ਦਾ ਦਸਵੰਧ ਉਹ ਨਹੀਂ ਮੰਗਿਆ। ਗੁਰੂ ਜੀ ਚਾਹੁੰਦੇ ਆ ਕਿ ਮੈਨੂੰ ਤੇਰੇ ਸਮੇਂ 'ਚੋਂ ਦਸਵੰਧ ਚਾਹੀਦਾ। ਜੇ ਮੰਨ ਲਓ 24 ਘੰਟੇ ਆ ਤਾਂ 2.5 ਘੰਟੇ ਗੁਰੂ ਨੂੰ ਦੇਣੇ, ਇਹ ਇੱਕ ਸਾਡਾ ਦਸਵੰਧ ਆ। ਸਿਰਫ ਇਹੀ ਸਾਡਾ ਸਾਡੇ ਨਾਲ ਜਾਣਾ। ਜੇ ਅਸੀਂ 2.5 ਘੰਟੇ ਨਹੀਂ ਦੇ ਸਕਦੇ ਤਾਂ ਘੱਟੋ ਘੱਟ 10, 15, 20 ਮਿੰਟ ਤਾਂ ਆਰਾਮ ਨਾਲ ਹਰ ਇਨਸਾਨ ਦੇ ਸਕਦਾ। ਅਸੀਂ ਨਹਾਉਂਦੇ ਨਹਾਉਂਦੇ ਜਾਪ ਕਰ ਸਕਦੇ, ਚਾਹੇ ਜਿੰਨੇ ਮਰਜ਼ੀ ਬਿਜੀ ਹੋਈਏ। ਅਸੀਂ ਕਦੇ ਵੀ ਆਪਣੀ ਰੋਟੀ ਪਾਣੀ ਖਾਣਾ ਨਹੀਂ ਭੁੱਲਦੇ, ਕਦੇ ਵੀ ਨਹਾਉਣਾ ਧੋਣਾ ਨਹੀਂ ਭੁੱਲਦੇ, ਫਿਰ ਅਸੀਂ ਪਰਮਾਤਮਾ ਦਾ ਨਾਮ ਲੈਣਾ ਪਰ ਭੁੱਲ ਜਾਂਦੇ ਹਾਂ। ਠੀਕ ਆ, ਇਸ ਲਈ ਨਾ ਸਾਰੀਆਂ ਗੱਲਾਂ ਨੂੰ ਛੱਡ ਕੇ ਬਸ ਆਪਣਾ ਇੱਕ ਨਿਯਮ ਬਣਾਈਏ ਕਿ ਪਰਮਾਤਮਾ ਦਾ ਨਾਮ ਲੈਣਾ ਹੀ ਲੈਣਾ। ਇੱਕ ਨਾ ਕਾਊਂਟਰ ਆਉਂਦੇ ਆ, 50 ਕੁ ਰੁਪਏ ਦਾ ਆਉਂਦਾ ਉਹ। ਜਿੱਦਣ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਆ, ਉਸ ਦਿਨ ਅਸੀਂ ਰਾਤ ਨੂੰ 12 ਵਜੇ ਜਾਪ ਸ਼ੁਰੂ ਕਰਨਾ, 10,000 ਜਾਪ ਕਰਨਾ ਕਾਊਂਟਰ 'ਤੇ। ਅਤੇ ਤੁਹਾਨੂੰ ਮੈਂ ਵੀਡੀਓ ਵਿੱਚ ਵੀ ਦਿਖਾਉਂਗੀ। ਬਸ ਉਹ ਕਾਊਂਟਰ ਰੱਖੋ ਆਪਣੇ ਘਰ ਵਿੱਚ, ਜਦੋਂ ਵੀ ਵਿਹਲੇ ਹੁੰਦੇ ਆ ਉਹਨੂੰ ਉਂਗਲੀ 'ਤੇ ਲਾ ਲਓ, ਹੱਥ ਮੂੰਹ ਧੋ ਕੇ ਉਦੋਂ ਹੀ ਜਾਪ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕਾਊਂਟਰ 'ਤੇ ਜਾਪ ਕਰਦੇ ਆ ਨਾ, ਆਟੋਮੈਟਿਕਲੀ ਤੁਹਾਤੋਂ ਜ਼ਿਆਦਾ ਜਾਪ ਹੁੰਦਾ। ਅੱਖਾਂ ਮੀਟ ਕੇ ਬਸ, ਗਿਣਨ ਦੀ ਵੀ ਨਹੀਂ ਲੋੜ। ਅਤੇ ਜਾਪ ਕਰਦੇ ਵੇਲੇ ਇਹ ਸੋਚਣਾ ਕਿ ਅਸੀਂ ਮਤਲਬ ਕਿ ਬਾਬਾ ਜੀ ਸਾਡੇ ਸਾਹਮਣੇ ਬੈਠੇ ਆ ਅਤੇ ਅਸੀਂ ਉਹਨਾਂ ਨਾਲ ਗੱਲਾਂ ਕਰ ਰਹੇ ਹਾਂ। ਅਤੇ ਕਿੰਨਾ ਪਤਾ ਨਹੀਂ 10, 15, 20 ਮਿੰਟ ਕਿੱਦਾਂ ਲੰਘ ਜਾਂਦੇ, ਪਤਾ ਵੀ ਨਹੀਂ ਲੱਗਦਾ। ਕਹਿਣ ਦਾ ਮਤਲਬ ਕਿ ਰੱਬ ਦਾ ਨਾਂ ਜਦੋਂ ਲੈਣਾ ਆ ਨਾ, ਇੱਕ ਬੋਝ ਸਮਝ ਕੇ ਨਹੀਂ ਲੈਣਾ, ਇੱਕ ਖੁਸ਼ੀ ਨਾਲ ਲੈਣਾ, ਇਹ ਕਹਿਣਾ ਚਾਹੁੰਦੀ ਹਾਂ ਮੈਂ। ਬਾਕੀ ਆਪਾਂ 8 ਤਰੀਕ ਨੂੰ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਆ ਰਿਹਾ ਆ, ਉਸ ਦਿਨ ਸਾਰੇ ਆਪਣੇ ਘਰ ਵਿੱਚ ਦੇਗ ਬਣਾਓ, ਆਪਣੇ ਬੱਚਿਆਂ ਨੂੰ ਦੱਸੋ ਗੁਰੂ ਮਹਾਰਾਜ ਬਾਰੇ ਅਤੇ ਗੁਰਦੁਆਰਾ ਸਾਹਿਬ ਜਾਓ, ਸੇਵਾ ਕਰੋ। ਜਦੋਂ ਅਸੀਂ ਨਾ ਬਰਤਨਾਂ ਦੀ ਸੇਵਾ ਕਰਦੇ ਹਾਂ, ਕਿਹੜੇ ਬਰਤਨਾਂ ਦੀ ਕਰਨੀ ਆ? ਜਿਹੜੇ ਵੱਡੇ ਗੁਰਦੁਆਰੇ ਆ ਜਾਂ ਦੂਸਰੇ ਛੋਟੇ ਗੁਰਦੁਆਰੇ ਵੀ ਆ ਪਿੰਡਾਂ ਦੇ, ਜਿਹ 'ਚ ਗੁਰੂ ਮਹਾਰਾਜ ਨੂੰ ਦੇਗ ਦਾ ਭੋਗ ਲੱਗਦਾ। ਅੱਜ ਮੈਂ ਤੁਹਾਨੂੰ ਆਪਣੀ ਇੱਕ ਗੱਲ ਸੁਣਾਉਂਦੀ ਹਾਂ। ਮੇਰੇ ਨਾ ਇੱਕ ਵਾਰੀ ਥੋੜ੍ਹੀ ਪ੍ਰੋਬਲਮ ਸੀਗੀ ਸਾਡੇ ਘਰ ਵਿੱਚ, ਉਹਦਾ ਸੋਲਿਊਸ਼ਨ ਨਹੀਂ ਸੀ ਹੋ ਰਿਹਾ।
ਮਤਲਬ ਬੜਾ ਮਨ ਦੁਖੀ ਸੀ, ਬੜਾ ਹੀ ਮਨ ਦੁਖੀ ਸੀ। ਮੈਂ ਇੱਦਾਂ ਕੋਈ ਵੀਡੀਓ ਦੇਖਦੀ ਸੀ YouTube 'ਤੇ, ਉਹ ਕਹਿੰਦੇ ਜੀ ਜੇ ਮਤਲਬ ਤੁਸੀਂ ਇੱਦਾਂ ਅੜ ਜਾਓ ਨਾ ਕਿ ਤੁਹਾਨੂੰ ਕੋਈ ਹੱਲ ਹੀ ਨਹੀਂ ਲੱਭ ਰਿਹਾ, ਤਾਂ ਤੁਸੀਂ ਹੈ ਨਾ ਦੇਗ ਵਾਲੇ ਜਿਹੜੇ ਬਰਤਨ ਹੁੰਦੇ ਆ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਇੱਦਾਂ ਮੈਂ ਵੀਡੀਓ ਵਿੱਚ ਸੁਣਿਆ, ਮੈਂ ਸਵੇਰ ਨੂੰ ਉੱਠੀ, ਗੁਰਦੁਆਰਾ ਸਾਹਿਬ ਗਈ, ਸ਼ਹੀਦਾਂ ਸਾਹਿਬ, ਉੱਥੇ ਕੁਦਰਤੀ ਪਏ ਬਰਤਨ ਸਾਡੇ ਉੱਥੇ ਰੱਖੇ ਹੁੰਦੇ ਮਹਾਰਾਜ ਵਾਲੇ, ਜਿੱਦਾਂ ਲੋਕ ਦੇਗ ਕਰਾਉਂਦੇ ਨਾ, ਉਹ ਫਿਰ ਸਾਰੇ ਇੱਕ ਥਾਂ ਇਕੱਠੇ ਰੱਖ ਦਿੰਦੇ। ਮੈਂ ਦੇਖੇ ਇੱਕ ਬਾਲਟੀ ਸੀ ਪੂਰੀ ਬਰਤਨਾਂ ਦੀ ਭਰੀ, ਉਹ ਥਾਲ ਕੌਲੀਆਂ। ਮੈਂ ਬਾਬਾ ਜੀ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਮੈਂ ਸੇਵਾ ਕਰ ਸਕਦੀ ਹਾਂ? ਕਹਿੰਦੇ ਹਾਂਜੀ ਕਰ ਦਿਓ। ਅਤੇ ਇੱਕ ਆਂਟੀ ਹੋਰ ਸੀਗੇ ਨਾਲ, ਉਹਨੇ ਮੈਨੂੰ ਦੱਸਿਆ ਵੀ ਕਿੱਦਾਂ ਸੁੱਚਮ ਨਾਲ ਸੇਵਾ ਕਰਨੀ, ਸਾਰਾ ਕੁਛ ਸੁੱਚਮ ਨਾਲ ਹੁੰਦਾ ਨਾ। ਫਿਰ ਅਸੀਂ ਉਸ ਦਿਨ ਮੈਂ ਪਹਿਲੀ ਵਾਰ ਸੇਵਾ ਕੀਤੀ, ਬੜਾ ਮਨ ਸ਼ਾਂਤ ਹੋਇਆ। ਤੁਸੀਂ ਸੱਚ ਜਾਣਿਓ, ਮੈਂ ਇੱਕ ਹਫ਼ਤਾ ਲਗਾਤਾਰ ਜਾਂਦੀ ਰਹੀ ਅਤੇ ਮਤਲਬ ਐਡੀ ਵੱਡੀ ਪ੍ਰੋਬਲਮ ਸੀ ਨਾ ਸਾਡੀ, ਜਿਹਦਾ ਸਾਨੂੰ ਕੋਈ ਮਤਲਬ ਲੱਗਦਾ ਹੀ ਨਹੀਂ ਸੀ ਕੋਈ ਸੋਲਿਊਸ਼ਨ ਹੋ ਸਕਦਾ ਆ। ਰੋ ਰੋ ਕੇ ਆਪਣਾ ਆਪ ਗਵਾ ਲਿਆ ਸੀਗਾ ਅਤੇ ਹਫ਼ਤੇ ਬਾਅਦ ਉਹ ਸੋਲਵ ਹੋ ਗਈ। ਉਸ ਦਿਨ ਤੋਂ ਮਤਲਬ ਇੰਨਾ ਯਕੀਨ ਬੱਝ ਗਿਆ, ਹੁਣ ਕੋਈ ਵੀ ਪ੍ਰੋਬਲਮ ਆਵੇ ਬਸ ਅਸੀਂ ਇੱਕ ਝਾੜੂ ਦੀ ਸੇਵਾ, ਇੱਕ ਨਿਸ਼ਾਨ ਸਾਹਿਬ ਦੀ ਸੇਵਾ ਅਤੇ ਇੱਕ ਦੇਗ ਵਾਲੇ ਬਰਤਨਾਂ ਦੀ ਸੇਵਾ, ਇਹ ਸੇਵਾ ਸ਼ੁਰੂ ਕਰ ਦਈਦੀ। ਜਿਹੜੇ ਨਿਸ਼ਾਨ ਸਾਹਿਬ ਦੀ ਸੇਵਾ, ਇਹਦਾ ਵੀ ਬਹੁਤ ਮਹੱਤਵ ਆ। ਕਹਿੰਦੇ ਜਿੱਥੇ ਨਿਸ਼ਾਨ ਸਾਹਿਬ ਹੁੰਦਾ ਨਾ ਗੁਰਦੁਆਰੇ ਵਿੱਚ, ਇਹ ਵੀ ਮੈਂ ਸੰਤਾਂ ਤੋਂ ਸੁਣਿਆ ਸੀਗਾ, ਉਹ ਕਹਿੰਦੇ ਉੱਥੇ ਮਾਤਾ ਸਾਹਿਬ ਦੇਵਾ ਜੀ ਦਾ ਵਾਸਾ ਹੁੰਦਾ। ਮਾਤਾ ਸਾਹਿਬ ਦੇਵਾ ਜੀ ਉੱਥੇ ਹਰ ਸਮੇਂ ਹਾਜ਼ਰ ਨਾਜ਼ਰ ਹੁੰਦੇ। ਜਦੋਂ ਤੁਸੀਂ ਉੱਥੇ ਬਹਿ ਕੇ ਕੋਈ ਵੀ ਆਪਣਾ ਗੁਰਬਾਣੀ ਦਾ ਪਾਠ ਕਰਦੇ ਆ ਤਾਂ ਮਾਤਾ ਸਾਹਿਬ ਦੇਵਾ ਜੀ ਸੁਣਦੇ ਆ। ਕਹਿੰਦੇ ਜਦੋਂ ਅਸੀਂ ਉੱਥੇ ਬਹਿ ਕੇ ਪਾਠ ਕਰਦੇ ਹਾਂ ਨਾ, ਸਾਨੂੰ ਸ਼ਾਂਤੀ ਨਾਲ ਪਾਠ ਕਰਨਾ ਚਾਹੀਦਾ, ਮਤਲਬ ਕਿ ਕਾਹਲੀ ਨਹੀਂ ਕਰਨਾ ਚਾਹੀਦਾ, ਬਿਲਕੁਲ ਸਹਿਜ ਨਾਲ ਕਰਨਾ ਚਾਹੀਦਾ। ਅਤੇ ਇੱਕ ਜਣ ਤੁਹਾਨੂੰ ਥੜਾ ਸਾਹਿਬ ਜ਼ਰੂਰ ਧੋਣਾ ਚਾਹੀਦਾ ਨਿਸ਼ਾਨ ਸਾਹਿਬ ਦਾ। ਇਹ ਸੇਵਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਆ। ਬਾਕੀ ਕਿਸੇ ਤਰ੍ਹਾਂ ਦੇ ਵਹਿਮਾਂ ਭਰਮਾਂ 'ਚ ਪੈਣ ਦੀ ਲੋੜ ਨਹੀਂ। ਜਦੋਂ ਵੀ ਅਸੀਂ ਗੁਰਦੁਆਰੇ ਸੇਵਾ ਕਰਦੇ ਹਾਂ, ਨਾਲ ਨਾਲ ਸਿਮਰਨ ਕਰੋ, ਆਪਣਾ ਮਨ ਗੁਰੂ ਮਹਾਰਾਜ ਵੱਲ ਨੂੰ ਜੋੜੋ, ਆਪੇ ਪਰਮਾਤਮਾ ਹੌਲੀ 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 ਕਿਸੇ ਨਾ ਕਿਸੇ ਦਿਨ ਸੁਣ ਹੀ ਲੈਂਦਾ। ਮੇਨ ਗੱਲ ਇਹ ਹੁੰਦੀ ਆ ਕਿ ਲਾਈਨ ਵਿੱਚ ਲੱਗਣਾ, ਸੌਰੀ, ਮੇਨ ਗੱਲ ਇਹ ਹੁੰਦੀ ਆ ਕਿ ਗੁਰੂ ਦਾ ਨਾਮ ਲੈਣ ਲਈ ਲਾਈਨ ਵਿੱਚ ਲੱਗਣਾ। ਅਤੇ ਬਾਕੀ ਜਿਹੜੇ ਵੀ ਤੁਸੀਂ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓਜ਼ ਨੂੰ ਜ਼ਰੂਰ ਦੇਖਿਓ। ਆਪਣੇ ਚੈਨਲ 'ਤੇ ਨਾ 4000 ਘੰਟੇ ਹੋਣੇ ਵਾਲੇ ਆ ਅਤੇ ਮੈਨੂੰ ਇਹ ਆ ਕਿ ਸਾਡਾ ਵਾਚ ਟਾਈਮ ਪੂਰਾ ਹੋ ਜਾਵੇ, ਇਸ ਲਈ ਹੁਣ ਅਸੀਂ ਰੋਜ਼ 8 ਵਜੇ ਲਾਈਵ ਆਇਆ ਕਰਨਾ ਆ। ਮੈਂ ਪਹਿਲਾਂ ਵੀ ਦੱਸਿਆ ਸੀਗਾ। ਅਤੇ ਸੌਰੀ, ਥੋੜ੍ਹਾ ਗਲਾ ਖਰਾਬ ਹੈ। ਅਤੇ ਆਪ ਜੀ ਨੇ ਰੋਜ਼ ਲਾਈਵ ਜੁਆਇਨ ਕਰਨੀ ਹੈ, ਠੀਕ ਆ ਜੀ। ਚਲੋ ਜੀ, ਹੁਣ ਆਪਾਂ ਜਾਪ ਸ਼ੁਰੂ ਕਰਦੇ ਹਾਂ। ਅੱਜ ਅਸੀਂ ਜਾਪ ਕਰਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ, ਠੀਕ ਆ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਭੇ ਕਾਰਜ ਸਵਾਰਦੇ ਜੀ ਬਾਬਾ ਦੀਪ ਸਿੰਘ ਜੀ, ਸਭੇ ਕਾਰਜ ਸਵਾਰਦੇ ਜੀ ਬਾਬਾ ਦੀਪ ਸਿੰਘ ਜੀ। ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪਣੇ ਦਾਸਾਂ ਦੇ ਕਾਰਜ ਸਵਾਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪਣੇ ਦਾਸਾਂ ਦੇ ਕਾਰਜ ਸਵਾਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, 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 ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, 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 ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, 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 ਬਾਬਾ ਦੀਪ ਸਿੰਘ ਜੀ। ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ, ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ। ਕਾਰਜ ਸਵਾਰਦੇ ਬਾਬਾ ਦੀਪ ਸਿੰਘ ਜੀ, ਕਾਰਜ ਸਵਾਰਦੇ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਰੱਖਿਓ ਗਰੀਬ ਦੀ ਲਾਜ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ।
ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਦੀਪ ਸਿੰਘ ਜੀ, ਧੰਨ ਧੰਨ ਬਾਬਾ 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 ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ, ਅਸੀਂ ਤੁਹਾਡੇ ਬੱਚੇ ਬਾਬਾ ਦੀਪ ਸਿੰਘ ਜੀ। ਰੱਖਿਓ ਗਰੀਬ ਦੀ ਲਾਜ ਦਾਤਾ ਜੀ, ਰੱਖਿਓ ਗਰੀਬ ਦੀ ਲਾਜ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਤੁਹਾਡਾ ਸ਼ੁਕਰਾਨਾ ਬਾਬਾ ਦੀਪ ਸਿੰਘ ਜੀ, ਤੁਹਾਡਾ ਸ਼ੁਕਰਾਨਾ ਬਾਬਾ ਦੀਪ ਸਿੰਘ ਜੀ। ਹਰ ਸਵਾਸ ਸਵਾਸ ਸ਼ੁਕਰਾਨਾ ਦਾਤਾ ਜੀ, ਹਰ ਸਵਾਸ ਸਵਾਸ ਸ਼ੁਕਰਾਨਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਰੱਖਿਓ ਗਰੀਬ ਦੀ ਲਾਜ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ, ਹਰ ਥਾਂ ਤੇ ਸਹਾਈ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਜਿਨ ਸੇਵਿਆ ਤਿਨ ਸਵਾਰਿਆ, ਜਿਨ ਸੇਵਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰ। ਜਿਨ ਸੇਵਿਆ ਤਿਨ ਸਵਾਰਿਆ, ਜਿਨ ਸੇਵਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਵਾਹਿਗੁਰੂ, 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 ਵਾਹਿਗੁਰੂ। ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧਿ ਆਵੇ ਧਾਇ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਏ। ਸ਼੍ਰੀ ਵਾਹਿਗੁਰੂ, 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 ਵਾਹਿਗੁਰੂ ਬੋਲ ਮਨਾ ਤੂੰ ਡੋਲੀਂ ਨਾ, ਆਪਣੇ ਔਗੁਣ ਫੋਲ ਕਿਸੇ ਦੇ ਫੋਲੀਂ ਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੋਲ ਮਨਾ ਤੂੰ ਡੋਲੀਂ ਨਾ, ਆਪਣੇ ਔਗੁਣ ਫੋਲ ਕਿਸੇ ਦੇ ਫੋਲੀਂ ਨਾ। ਵਾਹਿਗੁਰੂ, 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 ਵਾਹਿਗੁਰੂ ਬੋਲ ਮਨਾ ਤੂੰ ਡੋਲੀਂ ਨਾ, ਆਪਣੇ ਔਗੁਣ ਫੋਲ ਕਿਸੇ ਦੇ ਫੋਲੀਂ ਨਾ। ਧੰਨ ਧੰਨ ਗੁਰੂ ਰਾਮਦਾਸ ਜੀ, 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 ਧੰਨ ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ 10 ਮਿੰਟ ਜਾਪ ਕੀਤਾ ਤੇ ਬਾਅਦ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਾਪ ਕੀਤਾ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤਾਂ ਕਿ ਸਾਡਾ ਵਾਚ ਟਾਈਮ ਜਲਦੀ ਜਲਦੀ ਪੂਰਾ ਹੋ ਜਾਵੇ। ਤੇ ਬਾਕੀ ਆਪਾਂ ਕੱਲ੍ਹ 8 ਵਜੇ ਲਾਈਵ ਆਵਾਂਗੇ। 8 ਵਜੇ ਸਾਡਾ ਪੱਕਾ ਟਾਈਮ ਆ ਜਾਪ ਦਾ। ਕਈ ਵਾਰੀ 5-10 ਮਿੰਟ ਅੱਗੇ ਪਿੱਛੇ, ਮਤਲਬ ਅੱਗੇ ਤਾਂ ਨਹੀਂ ਹੁੰਦੇ। ਅੱਜ ਜਿੱਦਾਂ ਅੱਜ ਆਪਾਂ 10-15 ਮਿੰਟ ਲੇਟ ਸੀਗੇ, ਕਈ ਵਾਰ ਇੱਦਾਂ ਹੋ ਜਾਂਦਾ। ਤੁਸੀਂ ਪਲੀਜ਼ ਚੈਨਲ ਤੇ ਚੈੱਕ ਕਰ ਲਿਆ ਕਰੋ। ਤੇ ਬਾਕੀ ਆਪਾਂ ਜਾਪ ਕਰਨਾ 8 ਅਕਤੂਬਰ ਨੂੰ। ਮੈਂ ਤੁਹਾਨੂੰ ਟਾਈਮ ਦੱਸ ਦੂੰਗੀ ਕਿੰਨੇ ਵਜੇ ਸ਼ੁਰੂ ਕਰਨਾ। 10,000 ਵਾਰ ਧੰਨ ਗੁਰੂ ਰਾਮਦਾਸ ਜੀ ਕਹਿਣਾ ਆ, ਕਾਊਂਟਰ ਤੇ ਕਰਾਂਗੇ ਆਪਾਂ। ਤੇ ਤੁਸੀਂ ਵੀ ਨਾਲ ਜੁਆਇਨ ਕਰਿਓ। ਤੇ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਹੈ 8 ਅਕਤੂਬਰ ਨੂੰ, ਆਪਣਾ ਸਵਾਸ ਸਵਾਸ ਸਫਲ ਕਰਿਓ।
ਬਾਕੀ ਆਪਾਂ ਹੁਣ ਕੱਲ੍ਹ ਨੂੰ 8 ਵਜੇ ਮਿਲਾਂਗੇ। ਚਲੋ ਜੀ, ਆਪਾਂ ਲਾਈਵ ਕਰਦੇ ਹਾਂ ਬੰਦ। ਜਿਨ੍ਹਾਂ ਜਿਨ੍ਹਾਂ ਨੇ ਲਾਈਵ ਜੁਆਇਨ ਕੀਤਾ, ਲਾਈਕ ਕੀਤਾ, ਬਹੁਤ ਬਹੁਤ thank you. ਤੇ ਬਾਕੀ ਜਿਹੜੀਆਂ ਵੀ ਆਪਣੇ ਚੈਨਲ ਤੇ ਵੀਡੀਓਜ਼ ਆ, ਸਾਰੀਆਂ ਨੂੰ ਵਾਚ ਕਰ ਲਿਓ, ਫੁੱਲ ਵਾਚ ਕਰ ਲਿਓ ਪਲੀਜ਼, ਤੇ ਸ਼ੇਅਰ ਵੀ ਕਰਿਓ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। Thank you ਜੀ। ਆਪਾਂ ਹੁਣ ਕੱਲ੍ਹ ਨੂੰ 8 ਵਜੇ ਲਾਈਵ ਆਵਾਂਗੇ। ਓਕੇ ਜੀ।